Wada Depot ਨੇ ਲਾਤੀਆਂ ਮੁੰਡਿਆਂ ਦੇ ਕੱਪੜੇ ਦੇ ਬਹੁਤ ਵੱਡੀਆਂ ਆਫਰਾਂ। ਚਾਹੇ ਤੁਸੀਂ ਲੈਣੀਆਂ ਅੱਧੀਆਂ ਬਾਹਾਂ ਦੀਆਂ ਟੀ-ਸ਼ਰਟਾਂ, ਰੰਗ ਤੁਸੀਂ ਭਾਵੇਂ ਜਿਹੜੇ ਮਰਜ਼ੀ ਲੈਣੇ ਆ, ਭਾਵੇਂ ਤੁਸੀਂ ਲੈਣੀਆਂ ਪੂਰੀਆਂ ਬਾਹਾਂ ਦੀਆਂ ਟੀ-ਸ਼ਰਟਾਂ, ਭਾਵੇਂ ਤੁਸੀਂ ਸਾਈਜ਼ ਜਿਹੜਾ ਮਰਜ਼ੀ ਲੈਣਾ, ਭਾਵੇਂ ਤੁਸੀਂ ਲੈਣੀਆਂ ਕਾਲਰ ਵਾਲੀਆਂ ਟੀ-ਸ਼ਰਟਾਂ, ਆਫਰਾਂ ਲੱਗ ਗਈਆਂ। ਅੱਧੀਆਂ ਬਾਹਾਂ ਦੀਆਂ ਟੀ-ਸ਼ਰਟਾਂ ਨਾਲ ਤੁਸੀਂ ਨਿੱਕਰਾਂ। ਆ ਦੇਖੋ, ਇਦਾਂ ਦੀਆਂ ਵੈਰਾਈਟੀਆਂ ਸਾਡੇ ਕੋਲ ਬਹੁਤ ਜ਼ਿਆਦਾ ਸੋਹਣੀਆਂ ਸੋਹਣੀਆਂ ਆ ਚੁੱਕੀਆਂ। ਦੇਖੋ, ਬਲੂ ਕਲਰ ਬਹੁਤ ਜ਼ਿਆਦਾ ਫੱਬਦਾ ਹੈਗਾ। ਤੁਸੀਂ ਬਲੈਕ ਲੈਣਾ, ਬਲੈਕ ਲੈ ਲਓ। ਦੇਖੋ, ਆਹ ਚੀਜ਼ਾਂ ਮੁੰਡਿਆਂ ਦੀ ਇਹ ਪਹਿਲੀ ਪਸੰਦ ਹੁੰਦੀਆਂ। ਗਰਮੀਆਂ ਦਾ ਮੌਸਮ ਆ ਗਿਆ, ਹੁਣ ਟੂਰ ਟਾਰ ਤੇ ਵੀ ਜਾਣਾ ਹੋਣਾ ਤੁਸੀਂ। ਆਹ ਦੇਖੋ, ਇਦਾਂ ਦੇ ਨਿੱਕਰਾਂ ਵੀ ਤੁਹਾਨੂੰ ਅਸੀਂ ਦੇ ਦੇਣੀਆਂ ਕਾਟਨ ਦੇ ਵਿੱਚ।
ਆ ਦੇਖੋ ਭਾਈ, ਲੋਅਰ ਕਿੰਨੇ ਕਿੰਨੇ ਸੋਹਣੇ ਆ ਚੁੱਕੇ ਹੈਗੇ ਆ। ਇਹ ਤੁਸੀਂ 4 ਪਾਕਟ ਪਸੰਦ ਕਰਦੇ ਹੈ, 2 ਪਾਕਟ ਪਸੰਦ ਕਰਦੇ, ਆਪਣੀ ਚੋਇਸ ਦੇ ਕੋਲ ਜਿੱਦਾਂ ਮਰਜ਼ੀ ਲੈ ਕੇ ਜਾ ਸਕਦੇ। ਨਾਲ ਦੇਖੋ ਕਿੰਨੀ ਕਿੰਨੀ ਸੋਹਣੀ ਪੱਟੀਆਂ ਲੱਗੀਆਂ ਹੈਗੀਆਂ। ਇਹ 'ਚ ਅਲੱਗ-ਅਲੱਗ ਤੁਹਾਨੂੰ ਵੈਰਾਈਟੀ ਮਿਲਣੀ ਹੈਗੀ ਆ, ਕੋਈ 450 ਦਾ, ਕੋਈ 350 ਦਾ, ਕੋਈ 700 ਦਾ, ਕੋਈ 800, 900, 1000 ਦਾ ਲੈ ਕੇ ਜਾ ਸਕਦੇ ਆ।
ਦੇਖੋ ਜੀ, ਮੁੰਡੇ ਕਹਿੰਦੇ ਟੀਆਰ ਦੀਆਂ ਪੈਂਟਾਂ ਪਾਉਣੀਆਂ, ਕਟੀਆਂ ਫਟੀਆਂ ਹੋਣ, ਜੇਬਾਂ ਵੱਡੀਆਂ ਹੋਣ, ਆ ਗਈਆਂ ਸਾਡੇ ਕੋਲ ਵੀ ਆਈਟਮਾਂ।
ਸਟਿਚਿੰਗ ਤੁਹਾਨੂੰ ਪਤਾ 6-700 ਰੁਪਏ ਸਟਿਚਿੰਗ ਲੈ ਲੈਂਦੇ ਹੈਗੇ, ਆਪਾਂ ਤੁਹਾਨੂੰ ਸੀਤੀ ਸਿਲਾਈ ਦੇਣੀ 588।
ਜਦੋਂ ਤੁਸੀਂ ਵੱਡੇ ਸ਼ੋਰੂਮੋਂ ਜਾਓਗੇ, ਜਿਹੜੇ 5-5000, 6-6000, 7-7000 ਦੇ ਤੁਸੀਂ ਸ਼ੂ ਲੈਂਦੇ ਹੋ, ਸਾਡੇ ਕੋਲ 1000, 1200, 1500 ਦੇ ਵਿੱਚ ਤਾਂ ਮੈਂ ਕਿਹਾ ਨਜ਼ਾਰੇ ਲਿਆ ਦਿਆਂਗੇ। ਆ ਪੈਂਟਾਂ ਦੇ ਨਾਲ ਪਾਉਣੇ ਹੈਗੇ ਆ, ਤੁਸੀਂ ਕੋਟ ਪੈਂਟ ਦੇ ਨਾਲ ਪਾਉਣੇ ਆ, ਤੁਸੀਂ ਆਹ ਜੀਨ ਦੇ ਨਾਲ ਪਾਉਣ ਦੇ ਲਈ ਲੈਣੇ ਆ। ਸਾਡੇ ਕੋਲ ਦੇਖੋ ਵੈਰਾਈਟੀ ਸਾਰੀ ਆ, ਬਜ਼ੁਰਗਾਂ ਦੇ ਲਈ ਹੈਗੀ ਆ, ਮਿਡਲ ਏਜ ਲਈ ਹੈਗੀ ਆ। ਕਹਿੰਦੇ 15-1500 ਰੁਪਏ ਦਾ ਕੱਲਾ ਕੱਪੜਾ ਮਿਲਦਾ, ਸਮਾਈ ਪਾ ਕੇ 2500 ਰੁਪਏ ਵਾਲਾ ਕੁੜਤਾ ਪਜਾਮਾ Wada Depot ਤੋਂ ਲੈ ਜਾਓ ਰੈਡੀਮੇਡ 1075 ਦੇ ਵਿੱਚ।
ਵਾਸਕਟਾਂ ਆ ਚੁੱਕੀਆਂ ਹੈਗੀਆਂ, 938 ਤੋਂ ਸ਼ੁਰੂ ਹੋ ਜਾਂਦੀ ਹੈਗੀ ਆ। ਪਸੰਦ ਤੁਹਾਡੀ ਹੈਗੀ, ਹਰ ਤਰ੍ਹਾਂ ਦੇ ਕਲਰ ਮਿਲਣੇ ਹੈਗੇ, ਹਰ ਤਰ੍ਹਾਂ ਤੁਹਾਨੂੰ ਡਿਜ਼ਾਈਨਿੰਗ ਮਿਲਣੀ ਹੈਗੀ ਆ।
ਤੁਹਾਨੂੰ ਅਸੀਂ ਦਾਅਵਾ ਕਰਦੇ ਹਾਂ, ਚੈਲੰਜ ਕਰਦੇ ਹਾਂ, ਜਿਹੜੀ ਬਾਜ਼ਾਰ ਦੇ ਵਿੱਚ 1-1000 ਰੁਪਏ ਲਿਆ ਜਾਂਦਾ, ਇੱਥੇ 400, 450, 5-500 ਦੇ ਵਿੱਚ ਬਹੁਤ ਵੱਡੀਆਂ ਆਫਰਾਂ ਲੱਗ ਗਈਆਂ। Wada Depot ਆਜ਼ਾਦ ਚੌਂਕ ਬੰਗਾ ਦੇ ਵਿੱਚ ਇਹ ਤੁਹਾਨੂੰ 338 ਰੁਪਏ ਦੇ ਵਿੱਚ ਕੈਪਰੀ ਮਿਲ ਜਾਣੀ ਆ। ਬਾਜ਼ਾਰ 'ਚ 800-900, 1000 ਤੋਂ ਘੱਟ ਨਹੀਂ ਮਿਲਦੀ। ਇੱਥੇ ਆਉਣ ਦੇ ਫਾਇਦੇ ਕੀ ਹੈਗੇ ਆ? ਤੁਸੀਂ ਸੈਲਫ ਸਰਵਿਸ ਲੈ ਸਕਦੇ ਆ। ਤੁਸੀਂ ਦੇਖੋ, ਜਿਹੜੀ ਚੀਜ਼ ਤੁਹਾਨੂੰ ਪਸੰਦ ਆ ਲੈ ਜਾਓ। ਸਲੋ ਜੀ, ਹੋ ਗਏ ਲਾਲਾ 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 ਹੋ ਗਏ ਜੀ ਚਾਰੇ ਪਾਸੇ। Wada Depot ਨੇ ਲਾਤੀਆਂ ਮੁੰਡਿਆਂ ਦੇ ਕੱਪੜੇ ਦੇ ਬਹੁਤ ਵੱਡੀਆਂ ਆਫਰਾਂ। ਚਾਹੇ ਤੁਸੀਂ ਲੈਣੀਆਂ ਅੱਧੀਆਂ ਬਾਹਾਂ ਦੀਆਂ ਟੀ-ਸ਼ਰਟਾਂ, ਰੰਗ ਤੁਸੀਂ ਭਾਵੇਂ ਜਿਹੜੇ ਮਰਜ਼ੀ ਲੈਣੇ ਆ, ਭਾਵੇਂ ਤੁਸੀਂ ਲੈਣੀਆਂ ਪੂਰੀਆਂ ਬਾਹਾਂ ਦੀਆਂ ਟੀ-ਸ਼ਰਟਾਂ, ਭਾਵੇਂ ਤੁਸੀਂ ਸਾਈਜ਼ ਜਿਹੜਾ ਮਰਜ਼ੀ ਲੈਣਾ, ਭਾਵੇਂ ਤੁਸੀਂ ਲੈਣੀਆਂ ਕਾਲਰ ਵਾਲੀਆਂ ਟੀ-ਸ਼ਰਟਾਂ, ਆਫਰਾਂ ਲੱਗ ਗਈਆਂ। ਬਾਜ਼ਾਰ ਨਾਲੋਂ ਕਹਿੰਦੇ ਤਿੰਨ ਤਿੰਨ ਗੁਣਾ ਸਸਤੇ ਰੇਟ ਕਰਤੇ। ਬਾਈ ਜੀ, ਗਰਮੀਆਂ ਦੇ ਤੋਹਫੇ ਦਿਖਾ ਦਿਓ ਅੱਜ ਲੋਕਾਂ ਨੂੰ।
ਆ ਦੇਖੋ ਭਾਈ, ਸਾਈਜ਼ ਨਾਲ ਕਿੱਡੇ ਕਿੱਡੇ ਖੁੱਲੇ ਡੁੱਲੇ ਆ ਚੁੱਕੇ। ਤੁਸੀਂ ਆਪਣੀ ਚੁਆਇਸ ਦੇ ਕੋਲ ਜਿੱਦਾਂ ਤੁਸੀਂ ਮਰਜ਼ੀ ਸਾਈਜ਼ ਲੈ ਕੇ ਜਾ ਸਕਦੇ ਹੈਗੇ ਆ। ਦੇਖੋ ਕਿੰਨੇ ਕਿੰਨੇ ਜੈਂਟਲੀ ਐਂਟਰੀ ਸ਼ੇਡਾਂ ਆ ਚੁੱਕੀਆਂ ਹੈਗੀਆਂ। ਤੁਸੀਂ ਕਾਲਰ ਵਾਲੀ ਪਸੰਦ ਕਰਦੇ ਹੈਗੇ ਆ, ਤੁਸੀਂ ਗੋਲ ਨੈਕ ਵਾਲੀ ਪਸੰਦ ਕਰਦੇ, ਆਪਣੀ ਚੁਆਇਸ ਦੇ ਕੋਲ ਜਿੱਦਾਂ ਤੁਸੀਂ ਮਰਜ਼ੀ ਕਲਰ ਲੈ ਕੇ ਜਾ ਸਕਦੇ। ਦੇਖੋ ਕਿੰਨੇ ਕਿੰਨੇ ਠੰਡੇ ਕਲਰ ਆ ਚੁੱਕੇ ਹੈਗੇ ਆ। ਹੁਣ ਤੁਹਾਨੂੰ ਗਰਮੀ ਆਪਾਂ ਲੱਗਣ ਦੇਣੀ ਹੈਗੀ, ਕਿਉਂਕਿ ਆਪਾਂ ਤੁਹਾਡੇ ਵਾਸਤੇ ਲਿਆਂਦੇ ਸਟੱਫ ਬਹੁਤ ਠੰਡੇ ਠੰਡੇ ਹੈਗੇ ਆ। ਮੈਂ ਕਿਹਾ 150 ਤੋਂ ਸ਼ੁਰੂ ਤੇ ਪਸੰਦ ਤੁਹਾਡੀ ਹੈਗੀ ਆ।
ਦੇਖੋ ਜੀ, ਇੱਥੇ ਆਉਣ ਦੇ ਫਾਇਦੇ ਕੀ ਹੈਗੇ ਆ? ਤੁਸੀਂ ਸੈਲਫ ਸਰਵਿਸ ਲੈ ਸਕਦੇ ਆ। ਤੁਸੀਂ ਦੇਖੋ, ਜਿਹੜੀ ਚੀਜ਼ ਤੁਹਾਨੂੰ ਪਸੰਦ ਆ ਲੈ ਜਾਓ। ਬਹੁਤ ਸੋਹਣੇ ਸੋਹਣੇ ਡਿਜ਼ਾਈਨ, ਬਹੁਤ ਸੋਹਣੇ ਸੋਹਣੇ ਸਾਈਜ਼, ਬਹੁਤ ਸੋਹਣੇ ਸੋਹਣੇ ਸਾਡੇ ਕੋਲ ਰੰਗ ਆ ਚੁੱਕੇ ਆ। ਇਦਾਂ ਹੀ ਤੁਸੀਂ ਪੂਰੀਆਂ ਬਾਹਾਂ ਦੀਆਂ ਟੀ-ਸ਼ਰਟਾਂ ਲੈਣੀਆਂ, ਇੱਥੇ ਵੀ ਤੁਸੀਂ ਆ ਕੇ ਜਿਹੜੀ ਮਰਜ਼ੀ ਲੈ ਕੇ ਜਾ ਸਕਦੇ ਆ। ਤੁਹਾਨੂੰ ਅਸੀਂ ਦਾਅਵਾ ਕਰਦੇ ਆ, ਚੈਲੰਜ ਕਰਦੇ ਆ, ਜਿਹੜੀ ਬਾਜ਼ਾਰ ਦੇ ਵਿੱਚ 1-1000 ਰੁਪਏ ਲਿਆ ਜਾਂਦਾ, ਇੱਥੇ 400, 450, 5-500 ਦੇ ਵਿੱਚ ਬਹੁਤ ਵੱਡੀਆਂ ਆਫਰਾਂ ਲੱਗ ਗਈਆਂ। Wada Depot ਆਜ਼ਾਦ ਚੌਂਕ ਬੰਗਾ ਦੇ ਵਿੱਚ। ਬਾਈ ਜੀ, ਹਾਫ ਬਾਜੂ ਦੇ ਵਿੱਚ ਕਿੰਨੇ ਕੁ ਡਿਜ਼ਾਈਨ ਹੈਗੇ ਆ?
ਬਹੁਤ ਸੋਹਣੇ ਸੋਹਣੇ ਡਿਜ਼ਾਈਨਿੰਗ ਆ ਚੁੱਕੀ ਹਾਫ ਸਲੀਵ ਭਾਈ। ਦੇਖੋ ਕਿੰਨੇ ਕਿੰਨੇ ਸੋਹਣੇ ਆਰਟੀਕਲ ਆ ਚੁੱਕੇ, ਹਰ ਤਰ੍ਹਾਂ ਦੇਖੋ ਵੈਰਾਈਟੀ ਲੱਗੀ ਹੈ। ਸੈਲਫ ਸਰਵਿਸ ਤੁਸੀਂ ਕਰ ਸਕਦੇ ਹੋ ਆਪਣੀ ਚੁਆਇਸ ਦੇ ਕੋਲ, ਜਿੱਦਾਂ ਤੁਹਾਨੂੰ ਸਾਈਜ਼ ਚਾਹੀਦਾ, ਜਿੱਦਾਂ ਰੇਂਜ ਚਾਹੀਦੀ ਲੈ ਕੇ ਜਾ ਸਕਦੇ ਹੈਗੇ ਆ।
ਲਓ ਜੀ, ਗਰਮੀਆਂ ਦੇ ਵਿੱਚ ਟੀ-ਸ਼ਰਟਾਂ ਨਾਲ ਨਾਲ ਅਸੀਂ ਕੁੜਤੇ ਪਜਾਮੇ ਵੀ ਲਿਆਤੇ ਆ। ਹੁਣ ਤੁਹਾਨੂੰ ਦਰਜੀਆਂ ਦੇ ਕੋਲ ਜਾਣ ਦੀ ਲੋੜ ਹੈ ਨਹੀਂ, ਤੁਹਾਨੂੰ ਸੀਤੇ ਸਿਲਾਏ ਰੈਡੀਮੇਡ ਡਿਜ਼ਾਈਨਰ। ਕਹਿੰਦੇ 15-1500 ਰੁਪਏ ਦਾ ਕੱਲਾ ਕੱਪੜਾ ਮਿਲਦਾ, ਸਮਾਈ ਪਾ ਕੇ 2500 ਰੁਪਏ ਵਾਲਾ ਕੁੜਤਾ ਪਜਾਮਾ।
Wada Depot ਤੋਂ ਲੈ ਜਾਓ ਰੈਡੀਮੇਡ 1075 ਦੇ ਵਿੱਚ। ਰੰਗ ਭਾਵੇਂ ਤੁਸੀਂ ਚਿੱਟਾ ਲੈ ਜਾਓ, ਭਾਵੇਂ ਤੁਸੀਂ ਕਾਲਾ ਲੈ ਜਾਓ, ਤੁਸੀਂ ਮਹਿਰੂਮ ਲੈ ਜਾਓ, ਰੰਗਾਂ ਦੇ ਵਿੱਚ ਬਹੁਤ ਸੋਹਣੀਆਂ ਵੈਰਾਈਟੀਆਂ। ਤੁਸੀਂ ਲੈਣੇ ਪਾਰਟੀ ਵੇਅਰ ਕੁੜਤੇ ਪਜਾਮੇ, ਨਾਈਟ ਪਾਰਟੀ ਤੇ ਜਾਣਾ, ਜਾਗੋ ਤੇ ਜਾਣਾ, ਇਹਦੇ ਵਿੱਚ ਵੀ ਤੁਹਾਨੂੰ ਡਿਜ਼ਾਈਨਰ ਕੁੜਤੇ ਪਜਾਮਿਆਂ ਦੇ ਉੱਤੇ ਬਹੁਤ ਸੋਹਣੀਆਂ ਆਫਰਾਂ ਲੱਗ ਗਈਆਂ। ਚਾਹੇ ਤੁਸੀਂ ਪਿੰਡਾਂ ਵਾਲੇ ਮੁੰਡੇ ਹੋ, ਭਾਵੇਂ ਤੁਸੀਂ ਸ਼ਹਿਰਾਂ ਵਾਲੇ ਮੁੰਡੇ ਹੋ, ਕੁੜਤੇ ਪਜਾਮਿਆਂ ਦੇ ਵਿੱਚ ਤਾਂ ਪੂਰੇ ਚਿੱਬ ਕੱਢਦੇ, ਰੇਟ ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਘੱਟ ਕਰਤੇ ਆ।
ਉੱਪਰ ਪਾਉਣ ਨੂੰ ਬਾਸਕਟਾਂ ਮੈਂ ਤੁਹਾਡੇ ਵਾਸਤੇ ਲਿਆ ਨਹੀਂ। ਦੇਖੋ ਕਿੰਨੀ ਕਿੰਨੀ ਸੋਹਣੀ ਬਾਸਕਟਾਂ ਆ ਚੁੱਕੀਆਂ ਹੈਗੀਆਂ, 938 ਤੋਂ ਸ਼ੁਰੂ ਹੋ ਜਾਂਦੀ ਹੈਗੀ ਹੈ। ਪਸੰਦ ਤੁਹਾਡੀ ਹੈਗੀ, ਹਰ ਤਰ੍ਹਾਂ ਦੇ ਕਲਰ ਮਿਲਣੇ ਹੈਗੇ, ਹਰ ਤਰ੍ਹਾਂ ਤੁਹਾਨੂੰ ਡਿਜ਼ਾਈਨ ਮਿਲਣੀ ਹੈਗੀ ਆ। ਦੇਖੋ ਕਿੰਨੀ ਕਿੰਨੀ ਸੋਹਣੀ ਬਾਸਕਟਾਂ ਆ ਚੁੱਕੀਆਂ, ਦੇਖੋ ਹਰ ਤਰ੍ਹਾਂ ਦੇ ਕਲਰ ਲੱਗੇ ਹੈਗੇ ਆ, ਹਰ ਤਰ੍ਹਾਂ ਰੇਂਜ ਹੈਗੀ ਆ, ਹਰ ਤਰ੍ਹਾਂ ਤੁਹਾਨੂੰ ਇਹ ਵਿੱਚ ਡਿਜ਼ਾਈਨ ਮਿਲਣੀ ਹੈਗੀ ਆ।
ਆ ਦੇਖੋ ਜੀ, ਜਿਹੜੀਆਂ ਤੁਸੀਂ ਵੱਡੇ ਵੱਡੇ ਸ਼ੋਰੂਮਾਂ 'ਚ ਜਾ ਕੇ ਬ੍ਰਾਂਡਾਂ ਪਿੱਛੇ ਲੱਗ ਕੇ ਲੈਂਦੇ ਹੋ, ਕੋਈ 5000 ਦਿੰਦਾ, ਕੋਈ 6000 ਦਿੰਦਾ, ਸਾਡੇ ਕੋਲ 900 1000 ਤੋਂ ਸ਼ੁਰੂ ਹੋ ਕੇ 1100, 1200, 1300 ਦੇ ਵਿੱਚ, 1500 ਦੇ ਵਿੱਚ ਬਹੁਤ ਸੋਹਣੇ ਸੋਹਣੇ ਡਿਜ਼ਾਈਨ, ਸੋਬਰ ਚੀਜ਼ਾਂ, ਰੇਟ 975। ਤੁਸੀਂ ਦੇਖ ਲਓ, ਬਜ਼ੁਰਗਾਂ ਦੇ ਲਈ, ਮੁੰਡਿਆਂ ਦੇ ਲਈ, ਚਾਹੇ ਤੁਸੀਂ ਪੈਂਟਾਂ ਸ਼ਰਟਾਂ ਦੇ ਨਾਲ ਪਾ ਲਓ, ਭਾਵੇਂ ਤੁਸੀਂ ਕੁੜਤੇ ਪਜਾਮੇ ਦੇ ਪਾ ਲਓ। ਬਾਸਕਟਾਂ ਦੇ ਵਿੱਚ ਬਹੁਤ ਹਿਊਜ ਵੈਰਾਈਟੀ। ਦੇਖੋ, ਪ੍ਰਿੰਟ ਦੇ ਵਿੱਚ ਲੈਣੀ ਆ ਤਾਂ ਪ੍ਰਿੰਟ ਦੇ ਵਿੱਚ ਵੀ ਲੈ ਸਕਦੇ ਆ, ਪਲੇਨ 'ਚ ਲੈਣੀ ਆ ਪਲੇਨ 'ਚ ਲੈ ਸਕਦੇ ਆ, ਚੈੱਕ ਲੈਣੀ ਆ ਚੈੱਕ ਲੈ ਸਕਦੇ ਆ, ਮਿਡਲ ਏਜ ਲਈ ਲੈ ਲਓ, ਬਜ਼ੁਰਗਾਂ ਦੇ ਲੈ ਲਓ, ਸਾਰਿਆਂ ਦੇ ਲਈ ਬਹੁਤ ਸੋਹਣੇ ਡਿਜ਼ਾਈਨ ਸਾਡੇ ਕੋਲ ਆ ਚੁੱਕੇ ਆ। ਸੋ ਲਓ ਜੀ, ਗਰਮੀਆਂ ਦੇ ਵਿੱਚ ਸਾਡੇ ਭਰਾਵਾਂ ਨੂੰ ਸੋਹਣੇ ਬਣਾ ਕੇ ਭੇਜਾਂਗੇ। ਚਾਹੇ ਤੁਸੀਂ ਟੂਰ ਤੇ ਜਾਣਾ, ਚਾਹੇ ਤੁਸੀਂ ਘਰਾਂ 'ਚ, ਚਾਹੇ ਤੁਸੀਂ ਜਿਮ ਜਾਣਾ, ਆਹ ਟੀ-ਸ਼ਰਟ ਪਾਓ, ਇਹਦੇ ਨਾਲ ਆਹ ਨਿੱਕਰ ਪਾ ਲਓ, ਇਦਾਂ ਦੇ ਕੰਬੋ ਬਣਾ ਬਣਾ ਕੇ ਤੁਹਾਨੂੰ ਅਸੀਂ ਦੇ ਦਿਆਂਗੇ। ਇਸ ਤੋਂ ਇਲਾਵਾ ਤੁਸੀਂ ਦੇਖੋ, ਬਹੁਤ ਸੋਹਣੇ ਸੋਹਣੇ ਡਿਜ਼ਾਈਨਰ ਅੱਧੀਆਂ ਬਾਹਾਂ ਦੀਆਂ ਟੀ-ਸ਼ਰਟਾਂ, ਨਾਲ ਤੁਸੀਂ ਨਿੱਕਰਾਂ। ਆ ਦੇਖੋ, ਇਦਾਂ ਦੀਆਂ ਵੈਰਾਈਟੀਆਂ ਸਾਡੇ ਕੋਲ ਬਹੁਤ ਜ਼ਿਆਦਾ ਸੋਹਣੀਆਂ ਸੋਹਣੀਆਂ ਆ ਚੁੱਕੀਆਂ, ਤੁਸੀਂ ਚੂਜ਼ ਕਰਕੇ ਲੈ ਕੇ ਜਾ ਸਕਦੇ ਆ। ਇਹਨਾਂ ਦੇ ਵਿੱਚ ਸਾਡੇ ਕੋਲ ਬਹੁਤ ਸੋਹਣੇ ਸਾਈਜ਼ ਆ। ਦੇਖੋ, ਬਲੂ ਕਲਰ ਬਹੁਤ ਜ਼ਿਆਦਾ ਫੱਬਦਾ ਹੈਗਾ। ਤੁਸੀਂ ਬਲੈਕ ਲੈਣਾ, ਬਲੈਕ ਲੈ ਲਓ। ਦੇਖੋ, ਆਹ ਚੀਜ਼ਾਂ ਮੁੰਡਿਆਂ ਦੀ ਇਹ ਪਹਿਲੀ ਪਸੰਦ ਹੁੰਦੀਆਂ। ਤੁਸੀਂ ਇੱਥੇ ਆ ਜਾਓ, ਰੇਟ ਇੰਨੇ ਕੁ ਜ਼ਿਆਦਾ ਘੱਟ ਕਰਤੇ ਆ ਵੀ ਤੁਹਾਡੀ ਰੂਹ ਖੁਸ਼ ਹੋ ਜਾਣੀ ਆ। ਮਤਲਬ ਨਿੱਕਰਾਂ ਦੇ ਵਿੱਚ ਸਾਡੇ ਕੋਲ ਵੈਰਾਈਟੀ ਹੈਗੀ ਆ ਨਾ, ਨਿੱਕਰਾਂ ਦੇ ਨਾਲ ਨਾਲ ਤੁਸੀਂ ਚਾਹੁੰਦੇ ਹੋ ਵੀ ਸਾਨੂੰ ਚਾਹੀਦੀਆਂ ਕੈਪਰੀਆਂ, ਤੇ ਆਹ ਲਓ ਜੀ, ਕੈਪਰੀਆਂ ਦੇ ਵਿੱਚ ਵੀ ਸਾਡੇ ਕੋਲ ਹਰ ਤਰ੍ਹਾਂ ਦਾ ਸਾਈਜ਼ ਮਿਲ ਜੂ, ਹਰ ਤਰ੍ਹਾਂ ਦਾ ਰੰਗ ਮਿਲ ਜੂ। ਬਾਜ਼ਾਰ ਨਾਲੋਂ ਰੇਟ ਅਸੀਂ ਕਰਦੇ ਅੱਧੇ। ਇਹ ਤੁਹਾਨੂੰ 338 ਰੁਪਏ ਦੇ ਵਿੱਚ ਕੈਪਰੀ ਮਿਲ ਜਾਣੀ ਆ। ਬਾਜ਼ਾਰ 'ਚ 800, 900, 1000 ਤੋਂ ਘੱਟ ਨਹੀਂ ਮਿਲਦੀ, ਸਾਡੇ ਕੋਲ 338 ਆ। ਰੇਟ ਦੇਖ ਲਓ, ਕੱਲਾ ਕੱਲਾ ਰੇਟ ਲਿਖ ਕੇ ਲਾਤਾ। ਨਿੱਕਰਾਂ ਦੇ ਵਿੱਚ, ਕੈਪਰੀਆਂ ਦੇ ਵਿੱਚ ਹਿਊਜ ਵੈਰਾਈਟੀ। ਬਾਈ, ਲੋਅਰ ਵੀ ਦਿਖਾਓ ਨਾ, ਪਜਾਮੇ ਪਜੂਮੇ ਵੀ।
ਆ ਦੇਖੋ ਭਾਈ, ਲੋਅਰ ਕਿੰਨੇ ਕਿੰਨੇ ਸੋਹਣੇ ਆ ਚੁੱਕੇ ਹੈਗੇ ਆ। ਇਹ ਤੁਸੀਂ 4 ਪਾਕਟ ਪਸੰਦ ਕਰਦੇ ਹੈ, 2 ਪਾਕਟ ਪਸੰਦ ਕਰਦੇ, ਆਪਣੀ ਚੋਇਸ ਦੇ ਕੋਲ ਜਿੱਦਾਂ ਮਰਜ਼ੀ ਲੈ ਕੇ ਜਾ ਸਕਦੇ। ਨਾਲ ਦੇਖੋ ਕਿੰਨੀ ਕਿੰਨੀ ਸੋਹਣੀ ਪੱਟੀਆਂ ਲੱਗੀਆਂ ਹੈਗੀਆਂ। ਇਹ 'ਚ ਅਲੱਗ-ਅਲੱਗ ਤੁਹਾਨੂੰ ਵੈਰਾਈਟੀ ਮਿਲਣੀ ਹੈਗੀ ਆ, ਕੋਈ 450 ਦਾ, ਕੋਈ 350 ਦਾ, ਕੋਈ 700 ਦਾ, ਕੋਈ 800, 900, 1000 ਦਾ। ਤੁਹਾਨੂੰ ਇਹ ਵਿੱਚ ਹਰ ਤਰ੍ਹਾਂ ਵੈਰਾਈਟੀ ਤੇ ਹਰ ਤਰ੍ਹਾਂ ਦੇ ਵਿੱਚ ਡਿਜ਼ਾਈਨ ਮਿਲ ਜਾਣੀ ਹੈਗੀ ਆ। ਦੇਖੋ ਕਿੰਨੇ ਕਿੰਨੇ ਜੈਂਟਲੀ ਜੈਂਟਲੀ ਸ਼ੇਡਾਂ ਆ ਚੁੱਕੇ, ਪੂਰੇ ਸਟੈਚੂਅਲ ਪੀਸ ਹੈਗੇ ਆ, ਸਟੱਫ ਵੀ ਐਨੇ ਫਾਈਨ ਆ ਚੁੱਕੇ ਹੈਗੇ ਆ। ਤੇ ਤੁਸੀਂ ਪਾਉਣਾ ਤੁਹਾਨੂੰ ਨਹੀਂ ਪਤਾ ਲੱਗਣਾ ਅਸੀਂ ਪਜਾਮਾ ਪਾਇਆ ਹੈਗਾ, ਅਸੀਂ ਕੈਪਰੀ ਪਾਈ ਹੈਗੀ ਆ, ਕਿਉਂਕਿ ਐਨੇ ਲਾਈਟ ਵੇਟ ਵਿੱਚ ਆ ਚੁੱਕੇ ਹੈਗੇ ਆ। ਦੇਖੋ ਫੈਂਸੀ ਵੀ ਆ ਚੁੱਕੇ, ਬਹੁਤ ਸੋਹਣੇ ਸੋਹਣੇ ਤੁਹਾਡੇ ਵਾਸਤੇ ਲੋਅਰ ਆ ਚੁੱਕੇ ਹੈਗੇ ਆ। ਕਿੰਨੇ ਕਿੰਨੇ ਸੋਹਣੇ ਕਲਰ ਜੈਂਟਲੀ ਐਂਟਰੀ ਸ਼ੇਡ ਆ ਚੁੱਕੇ ਹੈਗੇ ਆ। ਜੇ ਤੁਸੀਂ ਪਾਉਣੇ ਆ, ਤੁਹਾਡੀ ਪੂਰੀ ਟੌਰ ਬਾਣੀ ਹੈ, ਪੈਂਟ ਦੀ ਪੈਂਟ ਤੇ ਲੋਅਰ ਦਾ ਲੋਅਰ, ਤੁਸੀਂ ਜਿੱਦਾਂ ਆਪਣੀ ਚੋਇਸ ਦੇ ਅਕੋਰਡਿੰਗ ਮਰਜ਼ੀ ਲੈ ਕੇ ਜਾ ਸਕਦੇ ਆ।
ਦੇਖੋ ਜੀ, ਮੁੰਡੇ ਕਹਿੰਦੇ ਟੀਆਰ ਦੀਆਂ ਪੈਂਟਾਂ ਪਾਉਣੀਆਂ, ਕਟੀਆਂ ਫਟੀਆਂ ਹੋਣ, ਜੇਬਾਂ ਵੱਡੀਆਂ ਹੋਣ, ਆ ਗਈਆਂ ਸਾਡੇ ਕੋਲ ਵੀ ਆਈਟਮਾਂ। ਇਹ ਕੋਈ 5000, 3000, 2225 ਦੀ ਨਹੀਂ ਹੈਗੀ, ਇਹਦੇ ਰੇਟ ਬਹੁਤ ਜ਼ਿਆਦਾ ਘੱਟ ਕਰ ਦਿੱਤੇ ਹੈਗੇ ਆ। ਹੁਣ ਤੁਹਾਨੂੰ ਅਸੀਂ ਦਿਖਾਉਂਦੇ ਆ ਰੰਗ। ਰੰਗ ਵੀ ਅਸੀਂ ਜੱਗੋ 13ਵੇਂ ਲਿਆਤੇ ਆ, ਮਤਲਬ ਜਿਹੜੇ ਤੁਹਾਨੂੰ ਰੰਗ ਮਿਲਣੇ ਨਹੀਂ ਹੈਗੇ ਬਾਜ਼ਾਰ 'ਚ, ਉਹ ਤੁਹਾਨੂੰ ਰੰਗ ਲਿਆਤੇ ਆ, ਜਿਹੜੇ ਵੱਡੇ ਵੱਡੇ ਸ਼ੋਰੂਮਾਂ ਦੇ ਵਿੱਚ ਲੁੱਟਾਂ ਹੁੰਦੀਆਂ, ਖਤਮ ਕਰਦੀਆਂ। ਜੀਨ ਦੀਆਂ ਪੈਂਟਾਂ ਦੇ ਵਿੱਚ ਲਾਈਟ ਕਲਰ ਲੈ ਲਓ, ਡਾਰਕ ਲੈ ਜਾਓ, ਬਲੂ ਲੈ ਜਾਓ, ਬਲੈਕ ਲੈ ਜਾਓ, ਕਟੀਆਂ ਫਟੀਆਂ ਲੈ ਜਾਓ, ਸਕਿਨੀ ਲੈ ਜਾਓ, ਜਿੱਦਾਂ ਦੀ ਤੁਹਾਨੂੰ ਡਿਜ਼ਾਈਨਿੰਗ ਪਸੰਦ ਆ ਉਹ ਵੀ ਤੁਹਾਨੂੰ ਮਿਲ ਜਾਣੀ। ਮਤਲਬ ਹਰ ਪੱਖੋਂ ਫੁੱਲ ਪੈਕਡ ਹੈਗੇ ਆਪਾਂ।
ਤੁਸੀਂ ਪਾਰਟੀ ਦੇ ਪੈਂਟ ਚਾਹੀਦੀ, ਤੁਸੀਂ ਉਹ ਵੀ ਲੈ ਕੇ ਜਾ ਸਕਦੇ। ਦੇਖੋ ਕਿੰਨੀ ਕਿੰਨੀ ਸੋਹਣੀ ਆ ਚੁੱਕੀ, ਫਿਨਿਸ਼ਿੰਗ ਕਿੰਨੀ ਵਧੀਆ ਆ ਚੁੱਕੀ, ਸਟਾਫ ਕਿੰਨਾ ਫਾਈਨ ਆ ਚੁੱਕਾ ਹੈ। ਤਾਂ ਆਪਾਂ ਸਟਿਚਿੰਗ ਤੁਹਾਨੂੰ ਸਸਤੀ ਦੇਣੀ ਹੈਗੀ ਆ। ਸਟਿਚਿੰਗ ਤੁਹਾਨੂੰ ਪਤਾ 6-700 ਰੁਪਏ ਸਟਿਚਿੰਗ ਲੈ ਲੈਂਦੇ ਹੈਗੇ, ਆਪਾਂ ਤੁਹਾਨੂੰ ਸੀਤੀ ਸਿਲਾਈ ਦੇਣੀ 588। ਪਸੰਦ ਤੁਹਾਡੀ ਹੈ, ਜਿਹੜਾ ਤੁਸੀਂ ਮਰਜ਼ੀ ਕਲਰ ਲੈ ਕੇ ਜਾਓ, ਮਰਜ਼ੀ ਆਰਟੀਕਲ ਲੈ ਕੇ ਜਾਣਾ। ਸਟਾਫ ਇੰਨਾ ਫਾਈਨ ਆ ਚੁੱਕਾ, ਪੂਰੇ ਸਟੈਚੂਅਲ ਪੀਸ ਹੈਗੇ ਨਾ। ਦੇਖੋ ਫਿਨਿਸ਼ਿੰਗ ਕਿੰਨੀ ਟੌਰੀ ਆ ਚੁੱਕੀ ਹੈਗੀ ਆ। ਤੁਸੀਂ ਇੱਦਾਂ ਮਰਜ਼ੀ ਆਫਿਸ ਜਾਂਦੇ ਹੈਗੇ ਆ, ਤੁਸੀਂ ਫੰਕਸ਼ਨ ਅਟੈਂਡ ਕਰਨਾ, ਆਪਣੀ ਚੋਇਸ ਦੇ ਅਕੋਰਡਿੰਗ ਲੈ ਕੇ ਜਾ ਸਕਦੇ ਹੋ। ਜੋ ਜੀਨ ਪਸੰਦ ਕਰਦੇ ਹੈਗੇ, ਜੀਨ ਦੀ ਪੈਂਟਾਂ ਬਹੁਤ ਸੋਹਣੀ ਸੋਹਣੀ ਆ ਚੁੱਕੀਆਂ ਹੈਗੀਆਂ। 895 ਸ਼ੁਰੂ ਹੈ ਤੇ ਪਸੰਦ ਤੁਹਾਡੀ ਇਹ 'ਚ ਬਹੁਤ ਜ਼ਿਆਦਾ ਵੈਰਾਈਟੀ। ਦੇਖੋ ਪੂਰਾ ਭਰਮਾਰ ਆ, ਜਿਹੜਾ ਤੁਸੀਂ ਮਰਜ਼ੀ ਸਾਈਜ਼, ਜਿਹੜਾ ਤੁਸੀਂ ਮਰਜ਼ੀ ਸਟਾਈਲ ਤੋਂ ਲੈ ਕੇ ਜਾ ਸਕਦੇ ਹੈਗੇ ਆ। ਇੱਕ ਪੂਰਾ ਫੈਮਿਲੀ ਕੰਪਲੀਟ ਸ਼ੋਰੂਮ ਜਿੱਥੇ ਹਰ ਤਰ੍ਹਾਂ ਵੈਰਾਈਟੀ ਘੱਟ ਰੇਟ ਤੇ ਮਿਲ ਜਾਂਦੀ ਹੈਗੀ ਆ।
ਗਰਮੀਆਂ ਦਾ ਮੌਸਮ ਆ ਗਿਆ, ਹੁਣ ਟੂਰ ਟਾਰ ਤੇ ਵੀ ਜਾਣਾ ਹੋਣਾ ਤੁਸੀਂ। ਆ ਦੇਖੋ, ਇਦਾਂ ਦੇ ਨਿੱਕਰਾਂ ਵੀ ਤੁਹਾਨੂੰ ਅਸੀਂ ਦੇ ਦੇਣੀਆਂ ਕਾਟਨ ਦੇ ਵਿੱਚ। ਇਹਦੇ ਨਾਲ ਸਪੋਰਟ ਸ਼ੂ ਪਾਏ ਹੁਣ ਅੱਧੀਆਂ ਬਾਹਾਂ ਦੀਆਂ, ਭਾਵੇਂ ਸ਼ਰਟ ਪਾ ਲਓ ਇਹਦੇ ਨਾਲ, ਭਾਵੇਂ ਤੁਸੀਂ ਟੀ-ਸ਼ਰਟ ਪਾ ਲਓ, ਮਤਲਬ ਨਿੱਕਰਾਂ ਦੇ ਵਿੱਚ ਤਾਂ ਵੈਰਾਈਟੀ ਬਹੁਤ ਹੈ ਅੱਜ। ਸੋ ਆਹ ਦੇਖੋ ਜੀ, ਸ਼ੂ ਦੇ ਵਿੱਚ ਵੀ ਬਹੁਤ ਜ਼ਿਆਦਾ ਵੈਰਾਈਟੀ ਆ ਚੁੱਕੀ ਆ। ਮੁੰਡਿਆਂ ਦੇ ਲਈ ਤਾਂ ਮੈਂ ਕਹਿੰਦਾ ਬਹਿ ਜਾ ਬਹਿ ਜਾ ਕਰਾਤੀ। ਇਦਾਂ ਹੀ ਜਦੋਂ ਤੁਸੀਂ ਵੱਡੇ ਸ਼ੋਰੂਮੋਂ ਜਾਓਗੇ, ਜਿਹੜੇ 5-5000, 6-6000, 7-7000 ਦੇ ਤੁਸੀਂ ਸ਼ੂ ਲੈਂਦੇ ਹੋ, ਸਾਡੇ ਕੋਲ 1000, 1200, 1500 ਦੇ ਵਿੱਚ ਤਾਂ ਮੈਂ ਕਿਹਾ ਨਜ਼ਾਰੇ ਲਿਆ ਦਿਆਂਗੇ। ਆ ਦੇਖੋ, ਜਿਹੜੀ ਚੀਜ਼ ਤੁਹਾਡੀ ਪਸੰਦੀ ਦੀ ਹੈਗੀ ਆ, ਜਿੱਦਾਂ ਦੀਆਂ ਚੀਜ਼ਾਂ ਅੱਜ ਕੱਲ੍ਹ ਮੁੰਡੇ ਪਸੰਦ ਕਰਦੇ, ਉਹ ਵੀ ਚੀਜ਼ਾਂ ਸਾਡੇ ਕੋਲ ਆ ਚੁੱਕੀਆਂ। ਆਹ ਸ਼ੂ ਦੇਖ ਲਓ, ਸਾਈਜ਼ ਸਾਡੇ ਕੋਲ ਸਾਰੇ ਮਿਲ ਜਾਣੇ ਆ, ਰੰਗ ਸਾਡੇ ਕੋਲ ਸਾਰੇ ਮਿਲ ਜਾਣੇ ਆ। ਉੱਚੇ ਲੈ ਲਓ, ਨੀਵੇਂ ਲੈ ਲਓ, ਜਿੱਦਾਂ ਦੇ ਡਿਜ਼ਾਈਨ ਤੁਹਾਨੂੰ ਪਸੰਦ ਆ ਸ਼ੂ ਦੇ ਵਿੱਚ ਮਿਲ ਜਾਣੇ ਆ। ਬਾਈ ਜੀ, ਸਾਈਜ਼ ਬੱਚਿਆਂ ਲਈ ਵੀ ਸਾਰੇ ਮਿਲ ਜਾਂਦੇ ਇੱਥੇ?
ਭਾਜੀ, ਤੁਹਾਨੂੰ ਪਤਾ Wada Depot ਵਿੱਚ ਹਰ ਤਰ੍ਹਾਂ ਵੈਰਾਈਟੀ ਮਿਲ ਜਾਂਦੀ। ਨਵਾਂ ਸੈਕਸ਼ਨ ਤਿਆਰ ਕੀਤਾ, ਹਾਲੇ ਥੋੜਾ ਕੰਮ ਚੱਲਦਾ ਵੀ ਹੈਗਾ। ਇੱਥੇ ਭੈਣਾਂ ਵਾਸਤੇ, ਬੱਚਿਆਂ ਵਾਸਤੇ, ਵੀਰਾਂ ਵਾਸਤੇ ਬਹੁਤ ਜ਼ਿਆਦਾ ਸ਼ੂਆਂ ਵਿੱਚ ਵੈਰਾਈਟੀ ਆ ਚੁੱਕੀ ਹੈ। ਤੁਸੀਂ ਆਪਣੀ ਚੋਇਸ ਦੇ ਕੋਲ ਜਿੱਦਾਂ ਤੁਹਾਨੂੰ ਸ਼ੂ ਚਾਹੀਦੇ ਲੈ ਕੇ ਜਾ ਸਕਦੇ ਆ। ਲਾਈਟ ਵੇਟ ਤੋਂ ਲਾਈਟ ਵੇਟ ਮਿਲਣਗੇ ਤੁਹਾਨੂੰ, ਹੈਵੀ ਤੋਂ ਹੈਵੀ ਮਿਲਣਗੇ, ਹਰ ਤਰ੍ਹਾਂ ਤੁਹਾਨੂੰ ਰੇਂਜ ਮਿਲਣੀ ਹੈਗੀ ਹੈ।
ਦੇਖੋ, ਸਪੋਰਟ ਸ਼ੂ ਤਾਂ ਸਾਡੇ ਕੋਲ ਹੈਗੇ ਆ ਨਾ, ਆਹ ਤੁਸੀਂ ਚੈੱਕ ਕਰ ਲਓ। ਫਾਰਮਲ ਸ਼ੂ ਤੁਸੀਂ ਪੈਂਟਾਂ ਦੇ ਨਾਲ ਪਾਉਣੇ ਹੈਗੇ ਆ, ਤੁਸੀਂ ਕੋਟ ਪੈਂਟ ਦੇ ਨਾਲ ਪਾਉਣੇ ਆ, ਤੁਸੀਂ ਆਹ ਜੀਨ ਦੇ ਨਾਲ ਪਾਉਣ ਦੇ ਲਈ ਲੈਣੇ ਆ। ਸਾਡੇ ਕੋਲ ਦੇਖੋ ਵੈਰਾਈਟੀ ਸਾਰੀ ਆ, ਬਜ਼ੁਰਗਾਂ ਦੇ ਲਈ ਹੈਗੀ ਆ, ਮਿਡਲ ਏਜ ਲਈ ਹੈਗੀ ਆ, ਸਾਈਜ਼ ਸਾਡੇ ਕੋਲ ਸਾਰੇ ਮਿਲ ਜਾਣੇ ਆ। ਇਸ ਦੇ ਨਾਲ ਤੁਸੀਂ ਆ ਕੁੜੀਆਂ ਦੇ ਲਈ ਦੇਖ ਲਓ, ਬਹੁਤ ਸਾਰਾ ਸ਼ੂ ਸੈਕਸ਼ਨ ਸਾਡੇ ਕੋਲ ਹੈਗਾ। ਇਸ ਤੋਂ ਇਲਾਵਾ ਬੱਚਿਆਂ ਲਈ ਲੈਣੇ ਆ, ਮਤਲਬ ਸ਼ੂ ਦੇ ਵਿੱਚ ਬਹੁਤ ਜ਼ਿਆਦਾ ਵੈਰਾਈਟੀ ਤੁਹਾਨੂੰ ਮਿਲ ਜਾਣੀ ਆ। ਸੋ ਤੁਸੀਂ ਛੇਤੀ ਪਹੁੰਚੋ। ਬਾਈ ਜੀ, ਆਨਲਾਈਨ ਕੋਈ ਸ਼ਾਪਿੰਗ ਕਰ ਸਕਦਾ, ਉਹਦਾ ਵੀ ਥੋੜਾ ਦੱਸ ਦਿਓ।
ਭਾਈ, ਸਾਡੇ ਪੇਜ ਹੈਗੇ ਇੰਸਟਾਗ੍ਰਾਮ, YouTube, Facebook ਤੇ, ਤੁਸੀਂ ਲਾਈਕ, ਫੋਲੋ, ਸਬਸਕ੍ਰਾਈਬ ਕਰ ਸਕਦੇ ਹੋ, ਨਵੀਂ ਨਵੀਂ ਸਾਡੀ ਅਪਡੇਟ ਦੇ ਸਕਦੇ ਹੈਗੇ ਆ। ਬਾਕੀ ਸਕਰੀਨ ਤੇ ਨੰਬਰ ਆ, ਨੰਬਰਾਂ ਤੇ ਕਾਲ ਕਰਕੇ ਤੁਸੀਂ ਕੋਈ ਵੀ ਚੀਜ਼ ਦੇਖਣੀ ਚਾਹੁੰਦੇ, ਵੀਡੀਓ ਦੇਖ ਸਕਦੇ ਆ ਤੇ ਘਰ ਮੰਗਵਾ ਸਕਦੇ ਹੈਗੇ ਆ।
ਦੇਖੋ, ਸਾਡੇ ਕੋਲ ਰਖਨਿਆਂ ਦੇ ਰਖਨੇ ਭਰੇ ਪਏ ਆ, ਇੱਕ ਨਾਲ ਦੇ ਬਹੁਤ ਜ਼ਿਆਦਾ ਵੈਰਾਈਟੀ। ਐਦਾਂ ਨਹੀਂ ਬਾਕੀ ਦੁਕਾਨਦਾਰਾਂ ਵਾਂਗੂ ਇੱਕ ਇੱਕ ਦੋ ਦੋ ਰੱਖ ਕੇ ਤੁਹਾਨੂੰ ਅਸੀਂ ਸੱਦੀ ਜਾਂਦੇ ਆ। ਸਾਡੇ ਕੋਲ ਇੱਕ ਨਾਲ ਦੇ ਰਖਨੇ ਭਰੇ ਪਏ, ਜਿੰਨਾ ਮਰਜ਼ੀ ਲੈ ਜਾਓ। ਵਾਈਟ ਦੇ ਵਿੱਚ ਦੇਖ ਲਓ, ਬਲੂ 'ਚ ਦੇਖ ਲਓ, ਛੇਤੀ ਪਹੁੰਚ ਜਾਓ। ਵੱਡੀਆਂ ਵੈਰਾਈਟੀਆਂ ਥੋੜੇ ਪੈਸੇ ਦੇਵਾਂਗੇ ਤੁਹਾਨੂੰ ਆਪਾਂ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, ਸਾਂਝ ਟੀਵੀ, ਬੰਗਾ।